ਧਾਰਮਿਕ ਆਜ਼ਾਦੀ ਲਈ ਤਿਲਕ ਤੇ ਜੰਜੂ ਖਤਰੇ ਵਿੱਚ ਸੀ ਉਦੋਂ, ਇਹਨਾਂ ਦੇ ਤਿਲਕ ਤੇ ਜੰਜੂ ਦੀ ਰਾਖੀ ਲਈ ਦਿੱਲੀ ਦੀ ਧਰਤੀ ਦੇ ਉੱਤੇ ਜਾ ਕੇ ਸ਼ਹਾਦਤ ਦਿੱਤੀ ਹੈ। ਮੁਲਕ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ ਹੈ, ਲੋਕਤੰਤਰ ਕਿਹਾ ਜਾਂਦਾ ਹੈ। ਉਸ ਮੁਲਕ ਦੇ ਅੰਦਰ ਜਿਸ ਗੁਰੂ ਨੇ, ਜਿਸ ਕੌਮ ਦੇ ਗੁਰੂ ਨੇ ਦੂਜਿਆਂ ਦੀ ਧਾਰਮਿਕ ਪਛਾਣ ਲਈ ਸ਼ਹਾਦਤ ਦਿੱਤੀ, ਅੱਜ ਉਸ ਕੌਮ ਦੇ ਬੱਚਿਆਂ ਜਾਂ ਸਾਡੇ ਜਵਾਨਾਂ, ਧੀਆਂ ਪੁੱਤਾਂ ਦੇ ਜੇ ਕਕਾਰ ਲੁਹਾਏ ਜਾਂਦੇ ਨੇ, ਇਹ ਸ਼ਰਮ ਵਾਲੀ ਗੱਲ। ਦੇਸ਼ ਦੇ ਹੁਕਮਰਾਨ ਸਾਡੇ ਕੱਕਾਰਾਂ ਦੇ ਉੱਤੇ ਸਵਾਲ ਚੁੱਕਦੇ ਆ। ਕੌਮ ਨੇ ਇਸ ਮੁਲਕ ਦੀ ਆਜ਼ਾਦੀ ਦੇ ਲਈ ਸਭ ਤੋਂ ਜ਼ਿਆਦਾ ਸ਼ਹਾਦਤਾਂ ਦਿੱਤੀਆਂ, ਕਾਲੇ ਪਾਣੀ ਗਏ। ਉਸ ਕੌਮ ਦੇ ਕੱਕਾਰਾਂ ਦੇ ਉੱਤੇ ਸਵਾਲ ਚੁੱਕੇ ਜਾਣ ਤਾਂ ਇਹਦੇ ਤੇ ਕੋਈ ਸ਼ਰਮਨਾਕ ਗੱਲ ਨਹੀਂ ਹੋ ਸਕਦੀ। ਖਾਲਸੇ ਦੀ ਵਰਦੀ ਤੇ ਸਾਡਾ ਹੱਕ ਵਾ, ਅਸੀਂ ਆਪਣੇ ਕਕਾਰ ਧਾਰਨ ਕਰ ਸਕਦੇ ਹਾਂ। ਇਹਨਾਂ ਦੇ ਸੰਵਿਧਾਨ ਦੀ ਧਾਰਾ 25B ਵੀ ਇਹ ਸਾਨੂੰ ਹੱਕ ਦਿੰਦੀ ਆ। ਅੱਜ ਕੜਿਆਂ ਦੀ ਗੱਲ ਹੈ, ਕੱਲ੍ਹ ਗੱਲ ਦਸਤਾਰ ਤੇ ਆਵੇਗੀ। ਇਹਨਾਂ ਗੱਲਾਂ ਤੇ ਸਮਝੌਤੇ ਨਹੀਂ ਹੋ ਸਕਦੇ। ਅੱਜ ਕੌਮ ਨੂੰ ਇੱਕੋ ਇੱਕ ਲੋੜ ਹੈ, ਉਹ ਹੈ ਇੱਕ ਮੁੱਠ ਹੋਣ ਦੀ। ਇੱਕ ਮੁੱਠ ਹੋ ਕੇ ਹੀ ਅਸੀਂ ਹਰ ਹਮਲੇ ਦਾ ਜਵਾਬ ਦੇ ਸਕਦੇ ਹਾਂ। ਅੱਜ ਜਦੋਂ ਕੌਮ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਸਾਕਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਇਹਨਾਂ ਸਿੱਖਾਂ ਦਾ ਵੀ ਸ਼ਹੀਦੀ ਸਾਕਾ 350 ਸਾਲਾ ਅਸੀਂ ਮਨਾਉਣ ਜਾ ਰਹੇ ਹਾਂ ਨਵੰਬਰ ਦੇ ਵਿੱਚ। ਸਾਡੇ ਗੁਰੂ ਨੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਗੁਰੂ ਨੇ ਧਾਰਮਿਕ ਆਜ਼ਾਦੀ ਲਈ ਤਿਲਕ ਤੇ ਜੰਜੂ ਖਤਰੇ ਵਿੱਚ ਸੀ ਉਦੋਂ, ਇਹਨਾਂ ਦੇ ਤਿਲਕ ਤੇ ਜੰਜੂ ਦੀ ਰਾਖੀ ਲਈ ਦਿੱਲੀ ਦੀ ਧਰਤੀ ਦੇ ਉੱਤੇ ਜਾ ਕੇ ਸ਼ਹਾਦਤ ਦਿੱਤੀ ਹੈ। ਪਰ ਅੱਜ ਉਸੇ ਗੁਰੂ ਸਾਹਿਬ ਦੇ ਜਿਹੜੇ ਸਿੱਖ ਵਾ, ਖਬਰਾਂ ਆਪਾਂ ਸਾਰੇ ਪੜ੍ਹਦੇ ਸੁਣਦੇ। ਮੈਂ 2 ਦਿਨ ਪਹਿਲਾਂ ਅਨੂਪਗੜ੍ਹ ਸੀ। ਮੈਨੂੰ ਜਿੰਨੇ ਵੀ ਉੱਥੇ ਬੱਚੇ ਮਿਲੇ, 90% ਬੱਚਿਆਂ ਦੇ ਕੜੇ ਨਹੀਂ ਸੀ ਪਾਏ ਹੋਏ। ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਬੱਚਿਆਂ ਦੇ ਕੜੇ ਕਾਹਤੋਂ ਨੇ, ਦਸਤਾਰਾਂ ਨੇ, ਧੀਆਂ ਨੇ, ਬੱਚੀਆਂ ਨੇ ਕੜੇ ਨਹੀਂ ਪਾਏ। ਉਹ ਕਹਿੰਦੇ ਜੀ ਇੱਥੇ ਸਕੂਲਾਂ ਦੇ ਵਿੱਚ ਲੁਹਾ ਦਿੰਦੇ। ਇਹ ਜਿਸ ਮੁਲਕ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ ਹੈ, ਲੋਕਤੰਤਰ ਕਿਹਾ ਜਾਂਦਾ ਹੈ, ਉਸ ਮੁਲਕ ਦੇ ਅੰਦਰ ਜਿਸ ਗੁਰੂ ਨੇ, ਜਿਸ ਕੌਮ ਦੇ ਗੁਰੂ ਨੇ ਦੂਜਿਆਂ ਦੀ ਧਾਰਮਿਕ ਪਛਾਣ ਲਈ ਸ਼ਹਾਦਤ ਦਿੱਤੀ, ਅੱਜ ਉਸ ਕੌਮ ਦੇ ਬੱਚਿਆਂ ਜਾਂ ਸਾਡੇ ਜਵਾਨਾਂ, ਧੀਆਂ ਪੁੱਤਾਂ ਦੇ ਜੇ ਕਕਾਰ ਲੁਹਾਏ ਜਾਂਦੇ ਨੇ, ਇਹ ਸ਼ਰਮ ਵਾਲੀ ਗੱਲ। ਕਿਹਨੂੰ ਨਹੀਂ ਪਤਾ ਹੈ, ਇਹ ਕੜਾ, ਇਹ ਗੁਰੂ ਦਾ ਦਿੱਤਾ ਹੋਇਆ ਕਕਾਰ ਹੈ, ਇਹ ਕਿਰਪਾਨ, ਇਹ ਗੁਰੂ ਦੀ ਦਿੱਤੀ ਹੋਈ ਨਿਸ਼ਾਨੀ ਤੇ ਕਕਾਰ ਹੈ। ਪਰ ਆਪਾਂ ਸਭ ਜਾਣਦੇ, ਅੱਜ ਦੇਸ਼ ਦੇ ਹੁਕਮਰਾਨ ਸਾਡੇ ਕੱਕਾਰਾਂ ਦੇ ਉੱਤੇ ਸਵਾਲ ਚੁੱਕਦੇ ਆ। ਆਹ ਕੱਲ੍ਹ ਪਰਸੋਂ ਹੀ ਇੱਕ ਜੀਵਨ ਸਿੰਘ ਨੇ ਤਾਮਿਲਨਾਡੂ, ਮੈਂ ਉਹਨਾਂ ਦੇ ਕੋਲ ਜਾ ਕੇ ਵੀ ਆਇਆ ਸੀ ਥੋੜ੍ਹੇ ਦਿਨ ਪਹਿਲਾਂ, ਸੁਪਰੀਮ ਕੋਰਟ ਦੇ ਵਕੀਲ ਆ ਉਹ, ਜਦੋਂ ਸਫ਼ਰ ਕਰ ਰਿਹਾ ਸੀ ਤਾਂ ਇੱਕ ਏਅਰਲਾਈਨ ਨੇ ਉਹਨਾਂ ਦੀ ਦਾੜ੍ਹੀ ਨੂੰ ਲੈ ਕੇ, ਉਹਨਾਂ ਦੇ ਰੰਗ ਨੂੰ ਲੈ ਕੇ ਸਵਾਲ ਚੁੱਕੇ। ਭਾਵੇਂ ਕੱਲ੍ਹ ਮਾਫੀ ਮੰਗੀ, ਪਰ ਗੱਲ ਤੇ ਇਹ ਆ, ਜਿਸ ਕੌਮ ਨੇ ਇਸ ਮੁਲਕ ਦੀ ਆਜ਼ਾਦੀ ਦੇ ਲਈ ਸਭ ਤੋਂ ਜ਼ਿਆਦਾ ਸ਼ਹਾਦਤਾਂ ਦਿੱਤੀਆਂ, ਕਾਲੇ ਪਾਣੀ ਗਏ, ਜਿਸ ਕੌਮ ਦੇ ਨੌਵੇਂ ਗੁਰੂ ਨੇ ਤਿਲਕ ਤੇ ਜੰਝੂ ਇਹਨਾਂ ਦੀ ਧਾਰਮਿਕ ਪਛਾਣ ਲਈ ਸ਼ਹਾਦਤ ਦਿੱਤੀ, ਅੱਜ ਉਸ ਕੌਮ ਦੇ ਕਕਾਰਾਂ ਦੇ ਉੱਤੇ ਸਵਾਲ ਚੁੱਕੇ ਜਾਣ ਤਾਂ ਇਹਦੇ ਤੇ ਕੋਈ ਸ਼ਰਮਨਾਕ ਗੱਲ ਨਹੀਂ ਹੋ ਸਕਦੀ। ਪਰ ਨਾਲ ਹੀ ਮੈਂ ਕੌਮ ਨੂੰ ਵੀ ਅਪੀਲ ਕਰੂੰ, ਕਿਤੇ ਵੀ, ਇੱਥੇ ਵੀ ਕਿਤੇ ਕਿਤੇ ਹੈ, ਸਾਡੇ ਬੱਚਿਆਂ ਦੇ ਕੜੇ ਲੁਹਾਏ ਜਾਣ, ਬੱਚਿਆਂ ਨੂੰ ਉੱਪਰ ਦੀ ਕਿਰਪਾਨ ਪਾਉਣ ਤੋਂ ਰੋਕਿਆ ਜਾਵੇ ਵਰਦੀ ਦੇ ਨਾਮ ਤੇ। ਇਹ ਖਾਲਸੇ ਦੀ ਵਰਦੀ ਤੇ ਸਾਡਾ ਹੱਕ ਵਾ, ਅਸੀਂ ਆਪਣੇ ਕਕਾਰ ਧਾਰਨ ਕਰ ਸਕਦੇ ਹਾਂ। ਇਹਨਾਂ ਦੇ ਸੰਵਿਧਾਨ ਦੀ ਧਾਰਾ 25B ਵੀ ਇਹ ਸਾਨੂੰ ਹੱਕ ਦਿੰਦੀ ਆ। ਜਦੋਂ ਵੀ ਕਿਤੇ ਸਾਡੇ ਬੱਚਿਆਂ ਦੇ ਕੜੇ ਦੀ ਗੱਲ, ਕਿਰਪਾਨ ਦੀ ਗੱਲ, ਦਸਤਾਰ ਦੀ ਗੱਲ ਆਵੇ, ਆਪਾਂ ਨੂੰ ਸਾਰੇ ਮਤਭੇਦ ਭੁਲਾ ਕੇ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ। ਸਕੂਲ ਕੋਈ ਹੋਵੇ, ਅਦਾਰਾ ਕੋਈ ਹੋਵੇ, ਅੱਜ ਕੜਿਆਂ ਦੀ ਗੱਲ ਹੈ, ਕੱਲ੍ਹ ਗੱਲ ਦਸਤਾਰ ਤੇ ਆਵੇ। ਇਹਨਾਂ ਗੱਲਾਂ ਤੇ ਸਮਝੌਤੇ ਨਹੀਂ ਹੋ ਸਕਦੇ। ਸਮੇਂ ਦੇ ਹੁਕਮਰਾਨਾਂ ਨੂੰ ਵੀ ਇਸ ਗੱਲ ਨੂੰ ਸਮਝਣਾ ਚਾਹੀਦਾ ਕਿ ਇਹ ਇਹਨਾਂ ਦੇ ਹੱਕ ਨੇ, ਪਰ ਇਹ ਸਾਰਾ ਕੁਝ ਕਿਉਂ ਵਾਪਰ ਰਿਹਾ? ਵੇਖੋ, ਗੁਰੂ ਨੇ ਸਾਨੂੰ ਸਾਰਿਆਂ ਨੂੰ ਇੱਕ ਕੌਮ ਬਣਾਇਆ ਹੈ। ਕੌਮ, ਖਾਲਸਾ ਪੰਥ ਇੱਕ ਪਰਿਵਾਰ ਹੈ, ਪਰ ਜਦੋਂ ਕਹਿੰਦੇ ਪਰਿਵਾਰ ਦੇ ਵਿੱਚ ਲੜਾਈ ਹੋਵੇ ਤੇ ਬਾਹਰਲੇ ਬੰਦੇ ਕਈ ਵਾਰੀ ਲਾਭ ਲੈਂਦੇ। ਅੱਜ ਕੌਮ ਨੂੰ ਇੱਕੋ ਇੱਕ ਲੋੜ ਹੈ, ਉਹ ਹੈ ਇੱਕ ਮੁੱਠ ਹੋਣ ਦੀ। ਇੱਕ ਮੁੱਠ ਹੋ ਕੇ ਹੀ ਅਸੀਂ ਹਰ ਹਮਲੇ ਦਾ ਜਵਾਬ ਦੇ ਸਕਦੇ। ਜਿਹੜਾ ਗੁਰੂ ਨੇ ਸਾਨੂੰ ਸਿਧਾਂਤ ਦਿੱਤਾ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਆਪਾਂ ਇੱਕ ਥਾਂ ਦੇ ਉੱਤੇ ਗੁਰੂ ਨੇ ਬਹਿਣਾ ਵੀ ਸਿਖਾਇਆ, ਗੱਲਬਾਤ ਵੀ ਸਿਖਾਈ, ਮਸਲਿਆਂ ਦੇ ਹੱਲ ਵੀ ਦੱਸੇ। ਕੌਮ ਇੱਕ ਮੁੱਠ ਹੋਵੇ, ਇੱਕ ਮੁੱਠ ਹੋ ਕੇ ਹੀ ਅਸੀਂ ਸਾਰੇ ਹਮਲਿਆਂ ਨੂੰ, ਜਿਹੜੇ ਚੁਤਰਫਾ ਵਾ, ਇਹਨਾਂ ਨੂੰ ਪਛਾੜ ਸਕਦੇ।